ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਲਓ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਕਿ ਜਦੋਂ ਆਪਾਂ ਚੁੱਲ੍ਹੇ ਦੇ ਉੱਪਰ ਖਾਣਾ ਬਣਾਉਂਦੇ ਆ ਇਸ ਪਤੀਲੇ ਦੇ ਵਿੱਚ, ਤਾਂ ਆਪਣੇ ਪਤੀਲੇ ਹੁੰਦੇ ਨੇ ਜਿਹੜੇ ਕਿੰਨੇ ਹੀ ਕਾਲੇ ਹੋ ਜਾਂਦੇ ਨੇ। ਦੇਖੋ, ਤੁਸੀਂ ਦੇਖ ਵੀ ਰਹੇ ਹੋ। ਤੇ ਇਸ ਤਰੀਕੇ ਨਾਲ ਜੋ ਆਪਣਾ ਪਤੀਲਾ ਕਾਲਾ ਹੋ ਗਿਆ ਏ, ਤੇ ਇਹਨੂੰ ਆਪਾਂ ਕਿਸ ਤਰੀਕੇ ਨਾਲ ਜਿਹੜਾ ਸਾਫ਼ ਕਰ ਸਕਦੇ ਹਾਂ ਤੇ ਬਿਨਾਂ ਹੱਥ ਰਗੜੇ ਤੇ ਬਿਨਾਂ ਹੱਥ ਲਾਏ, ਤੇ ਆਪਣੇ ਹੱਥ ਵੀ ਨਹੀਂ ਖਰਾਬ ਹੁੰਦੇ ਹੈਗੇ। ਦੇਖੋ ਕਿੰਨਾ ਖਰਾਬ ਹੋ ਜਾਂਦਾ ਅੱਗ ਦੇ ਨਾਲ ਪਤੀਲੇ ਹੁੰਦੇ ਨੇ ਜਿਹੜੇ। ਤੇ ਇਹਨੂੰ ਆਪਾਂ ਸਾਫ਼ ਕਰਨ ਦਾ ਬਿਲਕੁਲ ਆਸਾਨ ਜਿਹਾ ਤਰੀਕਾ ਤੁਹਾਨੂੰ ਦੱਸਾਂਗੇ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਬਿਲਕੁਲ ਛੋਟੀ ਜੀ ਵੀਡੀਓ ਹੈ, ਸਕਿਪ ਬਿਲਕੁਲ ਵੀ ਨਾ ਕਰਨਾ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਤੇ ਇੱਥੇ ਇੱਕ ਬਾਉਲ ਦੇ ਵਿੱਚ ਆਪਾਂ ਲਿਆ ਪਾਣੀ ਤੇ ਛੋਟਾ ਜਿਹਾ ਟੁਕੜਾ ਲਿਆ ਆਪਾਂ ਕੱਪੜੇ ਦਾ। ਤੁਸੀਂ ਇੱਥੇ ਕੋਈ ਵੀ ਕੱਪੜਾ ਲੈ ਸਕਦੇ ਹੋ, ਮੈਂ ਇੱਥੇ ਕਾਟਨ ਦਾ ਕੱਪੜਾ ਜਿਹੜਾ ਉਹ ਲਿਆ ਏ। ਤੇ ਇਹਨੂੰ ਆਪਾਂ ਫੋਲਡ ਕਰ ਲਵਾਂਗੇ ਚੰਗੀ ਤਰ੍ਹਾਂ ਤੇ ਇਸ ਤਰੀਕੇ ਨਾਲ ਇਹਨੂੰ ਆਪਾਂ ਡਿਪ ਕਰ ਲਵਾਂਗੇ ਪਾਣੀ ਦੇ ਵਿੱਚ। ਤੇ ਹਲਕੀ ਜਿਹੀ ਰਾਖ ਹੁੰਦੀ ਹੈ ਜਿਹੜੀ ਆਪਣੀ, ਇਹ ਆਪਾਂ ਲਾ ਲਵਾਂਗੇ। ਤੇ ਇਸ ਤਰੀਕੇ ਨਾਲ ਦੇਖੋ ਆਪਾਂ ਪਤੀਲੇ ਨੂੰ ਸਾਫ਼ ਕਰਾਂਗੇ, ਕਿਉਂਕਿ ਸਬਜ਼ੀ ਜਦੋਂ ਬਣਦੀ ਹੈ ਤਾਂ ਗਰਮ ਹੁੰਦਾ ਹੈ ਪਤੀਲਾ, ਤਾਂ ਇਹ ਬਹੁਤ ਜਲਦੀ ਸਾਫ਼ ਹੋ ਜਾਂਦਾ ਹੈ। ਤੇ ਬਿਲਕੁਲ 2 ਮਿੰਟ ਦੇ ਵਿੱਚ ਆਪਣਾ ਪਤੀਲਾ ਜਿਹੜਾ ਚਾਂਦੀ ਦੀ ਤਰ੍ਹਾਂ ਚਮਕ ਜੂਗਾ ਤੇ ਜ਼ਿਆਦਾ ਆਪਣੇ ਹੱਥ ਵੀ ਨਹੀਂ ਖਰਾਬ ਹੁੰਦੇ ਹੈਗੇ ਤੇ ਆਪਣਾ ਟਾਈਮ ਵੀ ਬਚਤ ਹੋ ਜਾਂਦਾ। ਜਦੋਂ ਸਬਜ਼ੀ ਠੰਡੀ ਹੋ ਜਾਂਦੀ ਹੈ, ਯਾਨੀ ਕਿ ਆਪਣੇ ਪਤੀਲੇ ਨੇ ਠੰਡੇ ਹੋ ਜਾਂਦੇ ਨੇ, ਤਾਂ ਇਹ ਸਾਫ਼ ਕਰਨੇ ਬਹੁਤ ਮੁਸ਼ਕਿਲ ਹੋ ਜਾਂਦੇ ਨੇ ਤੇ ਆਪਣੇ ਹੱਥ ਵੀ ਕਾਲੇ ਹੋ ਜਾਂਦੇ ਨੇ ਰਾਖ ਦੇ ਨਾਲ, ਜੋ ਇਹਦੇ ਸਵਾਹ ਲੱਗੀ ਵੀ ਹੁੰਦੀ ਆ, ਕਾਲਸ ਲੱਗੀ ਵੀ ਹੁੰਦੀ ਹੈ, ਯਾਨੀ ਕਿ ਉਹਦੇ ਨਾਲ ਆਪਣੇ ਹੱਥਾਂ ਦੀਆਂ ਤਰੇੜਾਂ ਦੇ ਵਿੱਚ ਕਾਫੀ ਕਾਲਸ ਆ ਜਿਹੜੀ ਭਰ ਜਾਂਦੀ ਹੈ। ਇਸ ਤਰੀਕੇ ਨਾਲ ਸਾਫ਼ ਕਰਨ ਨਾਲ ਆਪਣੇ ਹੱਥ ਨੇ ਜਿਹੜੇ ਬਿਲਕੁਲ ਸਾਫ਼ ਰਹਿੰਦੇ ਨੇ ਤੇ ਆਪਣਾ ਟਾਈਮ ਵੀ ਬਚ ਜਾਂਦਾ ਏ। ਦੇਖੋ, ਇੱਥੇ ਆਪਾਂ ਇੱਕ ਫਰੰਟ ਵਾਲੀ ਸਾਈਡ ਆ ਜਿਹੜੀ ਸਾਫ਼ ਕਰ ਦਿੱਤੀ ਆ। 1 ਮਿੰਟ ਲੱਗਿਆ ਆਪਾਂ ਨੂੰ ਸਾਫ਼ ਕਰਨ ਵਾਸਤੇ। ਦੇਖੋ, ਇੱਥੇ ਜਦੋਂ ਆਪਣੀ ਕਾਟਨ ਦਾ ਕੱਪੜਾ ਆਪਾਂ ਲੈਂਦੇ ਹਾਂ ਤੇ ਗਰਮ ਚੀਜ਼ ਦੇ ਉੱਪਰ ਆਪਾਂ ਇਹਨੂੰ ਫੇਰ ਰਹੇ ਹਾਂ, ਸਾਫ਼ ਕਰ ਰਹੇ ਹਾਂ, ਤਾਂ ਆਪਣੀ ਲੀਰ ਹੈ ਜਿਹੜੀ ਇਹ ਕੱਪੜਾ ਇਹ ਸੁੱਕ ਜਾਂਦਾ ਏ। ਤਾਂ ਇਹਨੂੰ ਆਪਾਂ ਦੁਬਾਰਾ ਫੇਰ ਡਿਪ ਕਰਕੇ ਥੋੜ੍ਹੀ ਜਿਹੀ ਰਾਖ ਲਗਾ ਕੇ ਇਹਨੂੰ ਫੇਰ ਆਪਾਂ ਦੁਬਾਰਾ ਫੇਰ ਯੂਜ਼ ਹੈ ਜਿਹੜਾ ਕਰਾਂਗੇ, ਤਾਂ ਜੋ ਆਪਣਾ ਪਤੀਲਾ ਜਿਹੜਾ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਦੇਖੋ, ਇੱਥੇ ਤੁਸੀਂ ਦੇਖ ਰਹੇ ਹੋ ਕਿ ਆਪਣੇ ਪਤੀਲੇ ਦੀਆਂ ਕੋਰਾਂ ਵਗੈਰਾ ਸਾਰਾ ਕੁਛ ਹੈ ਜਿਹੜਾ ਚੰਗੀ ਤਰ੍ਹਾਂ ਸਾਫ਼ ਹੋ ਗਿਆ। ਤੇ ਬਿਲਕੁਲ ਆਪਾਂ ਨੂੰ 2 ਮਿੰਟ ਲੱਗੇ ਨੇ ਸਾਰਾ ਪਤੀਲਾ ਸਾਫ਼ ਕਰਨ ਲਈ ਤੇ ਆਪਣਾ ਟਾਈਮ ਵੀ ਕਿੰਨਾ ਬਚਤ ਹੋ ਗਈ ਤੇ ਆਪਣਾ ਪਤੀਲਾ ਵੀ ਦੇਖੋ ਕਿੰਨਾ ਸਾਫ਼ ਹੋ ਗਿਆ ਏ। ਤੇ ਜੋ ਆਪਣੀ ਫੋਲਡ ਕੀਤਾ ਹੋਇਆ ਸੀਗਾ ਤੇ ਵਿਚਲੀ ਸਾਈਡ ਆਪਾਂ ਖੋਲ ਕੇ ਇਹਨੂੰ ਇਸੇ ਤਰੀਕੇ ਨਾਲ ਆਪਾਂ ਸਾਫ਼ ਕਰਾਂਗੇ। ਸਿਰਫ ਆਪਾਂ ਦੋ ਵਾਰੀ ਆਪਣਾ ਕੱਪੜਾ ਸੀਗਾ ਜਿਹੜਾ ਡਿਪ ਕੀਤਾ ਸੀ ਥੋੜ੍ਹਾ ਹਲਕਾ ਹਲਕਾ, ਤੇ ਬਾਕੀ ਅੰਦਰਲੀ ਸਾਈਡ ਆਪਾਂ ਖੋਲ ਕੇ ਉਹਨੂੰ ਚੰਗੀ ਤਰ੍ਹਾਂ ਹੁਣ ਦੇਖੋ ਇਹਦੇ ਉੱਪਰ ਸਾਫ਼ ਕਰ ਦੇਵਾਂਗੇ। ਦੇਖੋ ਕਿੰਨਾ ਸਾਫ਼ ਆਪਣਾ ਪਤੀਲਾ ਹੋ ਗਿਆ ਏ, ਕਿੰਨਾ ਖਰਾਬ ਹੋਇਆ ਹੋਇਆ ਸੀਗਾ। ਸਿਰਫ ਆਪਾਂ ਨੂੰ 1 ਤੋਂ 2 ਮਿੰਟ ਲੱਗੇ ਨੇ ਇਹਨੂੰ ਸਾਫ਼ ਕਰਨ ਵਾਸਤੇ।
ਤੇ ਇਸ ਤਰੀਕੇ ਨਾਲ ਆਪਾਂ ਆਪਣਾ ਟਾਈਮ ਵੀ ਬਚਾ ਸਕਦੇ ਹਾਂ, ਆਪਣੇ ਹੱਥ ਵੀ ਬਚਾ ਸਕਦੇ ਹਾਂ। ਤੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਨਾ। ਤੇ ਦੇਖੋ, ਇੱਥੇ ਆਪਣਾ ਪਤੀਲਾ ਬਿਲਕੁਲ ਸਾਫ਼ ਹੋ ਗਿਆ। ਠੰਡੇ ਪਤੀਲੇ ਜਲਦੀ ਸਾਫ਼ ਨਹੀਂ ਹੁੰਦੇ ਹੈਗੇ, ਇਸ ਕਰਕੇ ਗਰਮ ਗਰਮ ਸਬਜ਼ੀ ਬਣਨ ਤੋਂ ਬਾਅਦ ਆਪਾਂ ਪਤੀਲੇ ਨੂੰ ਸਾਫ਼ ਕਰ ਲਿਆ। ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ।